ਹੋਈਆਂ। ਬੜੇ ਲੋਕਾਂ ਨੇ, ਮਾਫ ਕਰਨਾ, ਟੀਵੀ ਤੇ ਲਾਈਵ ਹੋ ਕੇ ਬੋਲਿਆ। ਇੱਕ ਬੰਦਾ ਤੇ ਇੱਥੋਂ ਤੱਕ ਬੋਲਿਆ, ਪੱਤਰਕਾਰ ਸੀ, ਪੱਤਰਕਾਰ ਨਹੀਂ ਮੈਂ ਕਹਾਂਗਾ ਕਿਉਂਕਿ ਅੱਜ ਕੱਲ੍ਹ ਜਣਾ ਖਣਾ ਆਪਣਾ ਚੈਨਲ ਬਣਾ ਕੇ ਲਗਾ ਫਿਰਦਾ। ਉਹ ਕੀ ਬੋਲ ਰਿਹਾ ਮੈਕ ਦੇ ਉੱਪਰ? ਕਹਿੰਦਾ ਅਸੀਂ ਇਸ ਗੱਲ ਦਾ ਵਿਰੋਧ ਕਰਦੇ ਹਾਂ ਜਿਨ੍ਹਾਂ ਨੇ ਭਗਤ ਰਵਿਦਾਸ ਦੀ ਮੂਰਤੀ ਦੇ ਉੱਪਰ ਪੱਗ ਬੰਨ੍ਹ ਦਿੱਤੀ। ਪਹਿਲਾਂ ਮੈਂ ਇਹ ਗੱਲ ਕਲੀਅਰ ਕਰਾਂ, ਫਿਰ ਮੈਂ ਗੱਲ ਕਰਾਂਗਾ ਮੂਰਤੀ ਦੀ। ਕਹਿੰਦੇ ਜਿਨ੍ਹਾਂ ਭਗਤ ਰਵਿਦਾਸ ਦੀ ਮੂਰਤੀ ਤੇ ਪੱਗ ਬੰਨ੍ਹ ਦਿੱਤੀ, ਅਸੀਂ ਵਿਰੋਧ ਕਰਦੇ ਹਾਂ ਭਗਤ ਰਵਿਦਾਸ ਦੇ ਅਸ਼ਕ ਅਕਸ਼ ਨੂੰ ਮਿਟਾਉਣ ਦਾ, ਭਗਤ ਰਵਿਦਾਸ ਸਾਹਿਬ ਦੇ ਪੁਰਾਣੇ ਜੋ ਉਹਦਾ ਅਕਸ਼ ਹੈ ਉਹ ਮਿਟਾਉਣ ਦਾ ਇਹਨਾਂ ਨੇ ਯਤਨ ਕੀਤਾ, ਅਸੀਂ ਇਸ ਗੱਲ ਦਾ ਵਿਰੋਧ ਕਰਦੇ ਹਾਂ ਵੀ ਉਹਨਾਂ ਦਾ ਸਿਰ ਜਿਵੇਂ ਨੰਗਾ ਕਹੇ ਵਾਲ ਖੁੱਲੇ ਆ, ਉੱਦਾਂ ਰਹਿਣਾ ਚਾਹੀਦਾ। ਤੇ ਆਪਣੇ ਉਹਦੇ ਸਿਰ ਤੇ ਰੁਮਾਲ ਬੱਧਾ ਹੈ। ਹਾਂਜੀ, ਜਿਹੜਾ ਬੰਦਾ ਪੱਤਰਕਾਰ ਹੈ ਨਾ, ਜਿਹੜਾ ਇਸ ਗੱਲ ਦਾ ਕਹਿੰਦਾ ਅਸੀਂ ਵਿਰੋਧ ਕਰਦੇ ਹਾਂ ਜੀ, ਆਹ ਕਰਦੇ ਹਾਂ, ਉਹਦੇ ਆਪਣੇ ਸਿਰ ਤੇ ਰੁਮਾਲ ਬੰਨ੍ਹਾ ਹੈ, ਰੁਮਾਲ ਬੰਨਿਆ ਹੋਇਆ ਹੈ। ਇਸ ਗੱਲ ਦਾ ਸੂਚਕ ਹੈ ਕਿ ਅਸੀਂ ਆਪਣਾ ਸਿਰ ਢੱਕ ਕੇ ਗੁਰੂ ਕੋਲ ਜਾਂਦੇ ਹਾਂ। ਆਪਣੇ ਗੁਰੂ ਕੋਲ ਜਾਣ ਲੱਗਿਆ ਕੋਈ ਮੰਦਰ ਵੀ ਜਾਂਦਾ ਨਾ, ਯਾਦ ਰੱਖਿਓ, ਉਹ ਰੁਮਾਲ ਬੰਨ੍ਹ ਕੇ ਜਾਂਦਾ ਹੈ, ਭਾਵੇਂ ਕਿ ਉੱਥੇ ਮੂਰਤੀ ਨੰਗੇ ਸਿਰ ਵਾਲੀ ਕਿਉਂ ਨਾ ਪਈ ਹੋਵੇ, ਪਰ ਅਗਲਾ ਅਦਬ ਕਰਨ ਲਈ ਰੁਮਾਲ ਬੰਨ੍ਹ ਕੇ ਜਾਂਦਾ ਹੈ। ਤੇ ਕਿਹਾ ਜਾਂਦਾ ਹੈ ਧਾਰਮਿਕ ਕੋਈ ਵੀ ਸਥਾਨ ਹੈ, ਮੁਸਲਮਾਨ ਵੀਰ ਆਪਣੀ ਟੋਪੀ ਪਾ ਕੇ ਜਾਂਦੇ ਆ ਮਸਜਿਦ 'ਚ। ਸਿਰ ਢੱਕਣ ਦਾ ਮਤਲਬ ਸਿਰ ਢੱਕ ਕੇ ਜਾਣਾ, ਜੋ ਉਹਨਾਂ ਦੀ ਮਰਿਆਦਾ ਉਹ ਉਹਨੂੰ ਫੋਲੋ ਕਰਦੇ ਆ, ਉਹ ਟੋਪੀ ਪਾ ਕੇ ਜਾਂਦੇ ਆ। ਤਕਰੀਬਨ ਲੋਕ ਆਪਣਾ ਸਿਰ ਢੱਕ ਕੇ ਜਾਂਦੇ ਰੱਬ ਦੇ ਘਰ 'ਚ। ਤੇ ਉਹ ਕੀ ਕਹਿ ਰਿਹਾ ਕਿ ਸਿਰ ਨੰਗੇ ਵਾਲਾ ਰਵਿਦਾਸ ਹੈ ਤੇ ਉਹਦਾ ਅਕਸ਼ ਨਾ ਵਿਗਾੜੋ, ਤੇ ਆਪਣਾ ਉਹਨੇ ਸਿਰ ਢੱਕਿਆ ਹੋਇਆ, ਰੁਮਾਲ ਬੰਨਿਆ ਹੋਇਆ। ਉਹਨੇ ਆਪ ਸਿਰ ਤੇ ਰੁਮਾਲ ਬੰਨਿਆ ਤੇ ਦੂਜਿਆਂ ਨੂੰ ਕਹਿ ਰਿਹਾ ਕਿ ਉਹਦੀ ਮੂਰਤੀ ਰਵਿਦਾਸ ਦੀ ਉਦਾਂ ਹੀ ਰਹਿਣ ਤੋਂ ਜਿੱਦਾਂ ਹੈ। ਪਰ ਤੁਸੀਂ ਕਿਤੇ ਵੇਖੋ, ਭਗਤ ਵੀ ਪੱਗ ਬੰਨ੍ਹਦੇ ਸਨ। ਤੁਹਾਨੂੰ ਕਿਸੇ ਅਜਾਇਬ ਘਰ ਦੇ ਵਿੱਚ ਪੰਦਰਾਂ ਭਗਤਾਂ ਦੀ ਫੋਟੋ ਮਿਲ ਜਾਏਗੀ, ਜੋ ਪੁਰਾਣਕ ਹੈ, ਪੁਰਾਣੇ ਸਮੇਂ ਦੀ ਹੈ। ਉੱਥੇ ਸਾਰੇ ਭਗਤਾਂ ਦੇ ਸਿਰਾਂ ਤੇ ਕਿਸੇ ਨੇ ਪਰਨਾ ਬੰਨਿਆ, ਕਿਸੇ ਨੇ ਕਿਸ ਟਾਈਪ ਦਾ, ਕਿਸੇ ਨੇ ਕਿਸ ਟਾਈਪ ਦਾ। ਮੈਂ ਉਹ ਫੋਟੋ, ਉਹ ਤਸਵੀਰ ਵੇਖੀ ਹੈ। ਉਹ ਤਸਵੀਰਾਂ ਲਾਓ।
ਚਲੋ ਮੈਂ ਨਾਂ ਨਹੀਂ ਲਵਾਂਗਾ, ਕਿਤੇ ਮੂਰਤੀ ਸਥਾਪਿਤ ਉਹਨਾਂ ਨੇ ਉਹਨਾਂ ਤੇ ਪੱਗ ਬੰਨੀ, ਮੈਨੂੰ ਬੜੀ ਚੰਗੀ ਗੱਲ ਲੱਗੀ। ਵੈਸੇ ਮੂਰਤੀ ਨੂੰ ਮੈਂ ਮੰਨਦਾ ਨਹੀਂ, ਗੁਰਬਾਣੀ ਨਹੀਂ ਮੰਨਦੀ, ਭਗਤ ਰਵਿਦਾਸ ਨਹੀਂ ਮੰਨਦਾ, ਭਗਤ ਬਾਬਾ ਰਵਿਦਾਸ ਸਾਹਿਬ ਜੀ ਨਹੀਂ ਮੰਨਦੇ, ਅਸੀਂ ਮੂਰਤੀਆਂ ਸਥਾਪਿਤ ਕਰਦੇ। ਚਲੋ ਮੈਂ ਇਹ ਚੀਜ਼ ਵੇਖੀ, ਕਿਉਂਕਿ ਕਹਿੰਦਾ ਨਾ ਗੁਣ ਲੈ ਲਓ, ਚੰਗੀ ਗੱਲ ਲੈ ਲਓ, ਮਾੜੀ ਛੱਡ ਦਿਓ। ਮੂਰਤੀ ਪੂਜਕ ਨਾ ਬਣੋ। ਪਰ ਉੱਥੇ ਚੰਗੀ ਗੱਲ ਕੀ ਲਈ ਕਿ ਉਹਨਾਂ ਨੇ ਪੱਗ ਬੰਨੀ ਹੋਈ ਸੀ ਬਾਬਾ ਰਵਿਦਾਸ ਸਾਹਿਬ ਦੇ ਸਿਰ ਤੇ। ਮੂਰਤੀ ਤੇ ਕੀ ਬੰਨੀ ਹੋਈ ਸੀ? ਪੱਗ। ਮਤਲਬ ਉਹਨਾਂ ਨੂੰ ਪਤਾ ਹੈ ਕਿ ਸਿਰ ਢੱਕਣ ਵਾਲੇ ਬਾਬੇ ਨੂੰ ਮੱਥਾ ਟੇਕਾਂਗੇ। ਅਸੀਂ ਇਹ ਵੀ ਨਹੀਂ ਵੇਖਿਆ ਸੀ ਤੇ ਭਾਵੇਂ ਕੋਈ ਵਾਲ ਖਿਲਾਰ ਕੇ ਬੈਠਾ ਸੀ, ਭਾਵੇਂ ਕੋਈ ਸਿਰ ਘੁਮਾਉਂਦਾ ਸੀ, ਅਸੀਂ ਉਹਨਾਂ ਅੱਗੇ ਮੱਥੇ ਟੇਕੇ। ਹਾਂ, ਉਹਨਾਂ ਦੇ ਡੇਰਿਆਂ ਤੇ ਕੋਈ ਮਨਾ ਨਹੀਂ, ਉੱਥੇ ਭਾਵੇਂ ਜਿਵੇਂ ਮਰਜ਼ੀ ਚੱਲ ਜਾਏ, ਪਰ ਜਿਹੜਾ ਰੱਬ ਦਾ ਘਰ ਹੈ, ਜਿੱਥੇ ਨਮਾਜ਼ ਅਦਾ ਹੁੰਦੀ ਹੈ, ਜਿੱਥੇ ਨਿਤਨੇਮ ਕੀਤਾ ਜਾਂਦਾ ਹੈ, ਜਿਸ ਮੰਦਰ ਵਿੱਚ ਆਰਤੀ ਹੁੰਦੀ ਹੈ ਔਰ ਉਹ ਮੰਦਰ ਵਾਲੇ ਨਿਭਾਉਂਦੇ ਨੇ, ਉੱਥੇ ਲੋਕ ਦੂਜੇ ਸਿਰ ਢੱਕ ਕੇ ਜਾਂਦੇ ਨੇ। ਭਾਵੇਂ ਕਿ ਉਹ ਆਪ ਮਾਫ ਕਰਨਾ ਕਈ ਵਾਰੀ ਉਹ ਨਹੀਂ ਸਿਰ ਉਹਨਾਂ ਦੇ ਢੱਕੇ ਹੁੰਦੇ, ਪਰ ਦੂਜੇ ਲੋਕਾਂ ਦੇ ਮੈਂ ਵੇਖਿਆ ਸਿਰ ਢੱਕੇ ਹੁੰਦੇ ਆ। ਤੀਸਰੀ ਗੱਲ ਆ ਗਈ ਕਿ ਜਿਸ ਬਾਬਾ ਰਵਿਦਾਸ ਸਾਹਿਬ ਨੇ ਮੂਰਤੀ ਦੇ ਵਿੱਚੋਂ ਕੱਢ ਕੇ ਸਾਨੂੰ ਰੱਬ ਨਾਲ ਜੋੜਿਆ ਸੀ, ਅਸੀਂ ਉਸੇ ਭਗਤ ਬਾਬਾ ਰਵਿਦਾਸ ਸਾਹਿਬ ਦੀਆਂ ਮੂਰਤੀਆਂ ਸਥਾਪਿਤ ਕਰ ਦਿੱਤੀਆਂ।